ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਸਾਰੇ ਹੀ ਸੂਟ ਹੈਂਡ ਵਰਕ ਦੇ ਆਉਣਗੇ ਤੇ ਟੋਟਲ ਹੀ party wear suit ਆਉਣਗੇ। ਫੈਬਰਿਕ ਜੋ ਵੀ ਇਹਨਾਂ ਦਾ ਉੱਪਰ ਲਿਖਿਆ ਹੋਇਆ, ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਤੇ ਇਹ ਵਾਲੇ ਸੂਟ ਪਿਓਰ ਡਸ਼ੀਨ ਕਰੇਪ ਦੇ ਵਿੱਚ ਆਉਣਗੇ ਜੀ। ਇਹ ਵਾਲੀ ਔਰਗੈਂਜ਼ਾ ਦੀ ਸ਼ਰਟ ਆਏਗੀ, ਨਾਲ ਬਾਟਮ ਇਹਦੇ ਆਵੇਗੀ ਪਲੇਨ। ਤੇ ਇਹ ਵਾਲੇ ਸੂਟ ਵੀ ਔਰਗੈਂਜ਼ਾ ਦੇ ਆਉਣਗੇ ਜੀ, ਨਾਲ ਬਾਟਮ ਰਹੇਗੀ ਓਪਾਡਾ ਦੀ। ਤੇ ਇਹਨਾਂ ਦੇ ਫੋਰ ਸਾਈਡ ਦੁਪੱਟਿਆਂ ਦੇ ਉੱਪਰ ਵਰਕ ਆਏਗਾ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਆ। ਇਹਨਾਂ ਸੂਟਾਂ ਦਾ, ਮੋਰਨੀ ਵਾਲੇ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਇਹਨਾਂ ਦੇ ਬਾਟਮ ਦੇ ਉੱਪਰ ਵੀ ਵਰਕ ਆਏਗਾ, ਨਾਲ ਇਹਨਾਂ ਦੇ ਸਲੀਵਸ ਦੇ ਉੱਪਰ ਵੀ ਵਰਕ ਆਏਗਾ। ਮਾਰਕੀਟ ਦੇ ਵਿੱਚ ਇਹ ਸੂਟ ਤੁਹਾਨੂੰ 6000, 7000 ਦਾ ਮਿਲ ਰਿਹਾ ਤੇ ਤੁਸੀਂ ਇਹਨਾਂ ਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਔਡਰ ਕਰ ਸਕਦੇ ਹੋ ਸੂਟਾਂ ਨੂੰ। ਇਹ ਵਾਲੇ ਸੂਟ ਸ਼ਿਮਰ ਦੇ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਗਰਲਿਸ਼ ਲੁੱਕ ਦੇ ਵਿੱਚ ਸੂਟ ਬਣਿਆ ਹੋਇਆ ਇਹ ਵਾਲਾ ਸੂਟ। ਤੇ ਇਹ ਵਾਲੇ ਸੂਟ ਵੀ ਸ਼ਿਮਰ ਦੇ ਵਿੱਚ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ। ਟੋਟਲੀ ਹੈਂਡ ਵਰਕ ਹੈ, ਪ੍ਰੋਪਰ ਸ਼ਰਟ ਦੇ ਉੱਪਰ, ਪ੍ਰੋਪਰ ਦੁਪੱਟੇ ਦੇ ਉੱਪਰ, ਨਾਲ ਪਲੇਨ ਬਾਟਮ ਰਹੇਗੀ ਉਹਨਾਂ ਦੇ। ਤੇ ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ, ਡਿਜ਼ਾਈਨ ਡਿਫਰੈਂਟ ਡਿਫਰੈਂਟ ਨੇ, ਤੁਸੀਂ ਆਰਡਰ ਕਰ ਸਕਦੇ ਹੋ। ਇਹ ਵਾਲੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਸੌਫਟ ਔਰਗੈਂਜ਼ਾ ਦੀ, ਬਾਟਮ ਦੇ ਉੱਪਰ ਵੀ ਵਰਕ ਰਹੇਗਾ, ਨਾਲ ਫੈਂਸੀ ਦੁਪੱਟੇ ਬਣੇ ਹੋਏ ਆ। ਇਹ ਟੈਬੀ ਲਾਈਨਿੰਗ ਵਾਲਾ ਸੂਟ ਹੈ ਜੀ, ਨਾਲ ਪਲੇਨ ਬਾਟਮ ਦੇ ਉੱਪਰ ਵੀ ਵਰਕ ਰਹੇਗਾ, ਨਾਲ ਦੁਪੱਟਾ ਫੈਂਸੀ ਬਣਿਆ ਹੋਇਆ, ਲੈਸਾਂ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ। ਇਹ ਵਾਲਾ ਸੂਟ ਰਹਿਣਗੇ ਜੀ, ਪਿਓਰ ਕਰੇਪ ਦੇ ਵਿੱਚ ਸੂਟ ਰਹਿਣਗੇ, ਘੇਰੇ ਦੇ ਉੱਪਰ ਵਰਕ ਰਹੇਗਾ, ਕੋਈ ਵੀ ਲੈਂਥ ਦਾ ਤੁਹਾਨੂੰ ਇਸ਼ੂ ਨਹੀਂ ਪਏਗਾ, ਨਾਲ ਹੈਵੀ ਦੁਪੱਟੇ ਆਉਣਗੇ, ਕਲਰ ਆਪਸ਼ਨ ਦਿੱਤੀ ਹੋਈ ਹੈ। Thank you so much video ਦੇਖਣ ਲਈ।